ਇੰਨੀ ਕਾਲੀ ਦੇ ਵਿੱਚ ਮੈਂ ਕਿਨ ਫੌਜ ਦਾ ਜਹਾਜ਼ ਵਰਤਿਆ ਗਿਆ ਉਹਨੂੰ ਇੱਥੇ ਲਿਆਂਦਾ ਗਿਆ ਫੌਜ ਦਾ ਜਹਾਜ਼ ਸੀਗਾ ਜਿਹਦੇ ਵਿੱਚ ਬੰਦਾ ਸੀਟ ਤੇ ਕੋਈ ਸੀਟਾ ਸੂਟਾ ਨਹੀਂ ਹੁੰਦੀਆਂ ਕੁਛ ਨਹੀਂ ਹੁੰਦੀਆਂ ਥੱਲੇ ਹੀ ਫੱਟੇ ਲੱਗੇ ਹੁੰਦੇ ਆ ਉਹਦੇ ਤੇ ਉਹਨਾਂ ਨੂੰ ਵਹਾ ਕੇ ਲੈਣ ਅਸਲੀ ਵੀਜੇ ਦੇ ਪੈਸੇ ਲੈ ਕੇ ਝਾਲੀ ਵੀਜੇ ਦੇ ਉੱਤੇ ਉਹਨਾਂ ਨੂੰ ਉੱਥੇ ਭੇਜ ਕੇ ਜਿਹੜਾ ਮੈਕਸੀਕੋ ਵਰਗੇ ਥਾਵਾਂ ਤੇ ਜਾਂ ਹੋਰ ਥਾਵਾਂ ਤੋਂ ਜਿੱਥੇ ਉਹਨਾਂ ਨੂੰ ਮੁੜ ਕੇ ਬਾਦਰ ਜਿਹੜਾ ਟਪਾਇਆ ਸੈਦੋ ਕੋਈ ਟੈਰਿਸ ਤੋਂ ਥੋੜੇ ਹੀ ਬਚਾਦੇ ਉਹਤੇ ਰੋਟੀ ਦੁੱਜੀ ਕਮਾਉਣਗੇ 45 45 ਲੱਖ ਰੁਪਇਆ ਦੇ ਕੇ ਗਏ ਆਪਣੇ ਪਰਵਾਰ ਪਾਲਣ ਵਾਸਤੇ ਗਏ ਸੀਗੇ ਪਰਵਾਰ ਕਰਨ ਵਾਸਤੇ ਨਹੀਂ ਗਏ 40 40 45 45 ਲੱਖ ਰੁਪਇਆ ਦਿੱਤਾ ਉਹਨਾਂ ਨੂੰ ਕਿਹਾ ਗਿਆ ਸੀ ਕਿ ਉਹਨਾਂ ਦੇ ਵੀਜ਼ੇ ਜਿਹੜੇ ਆ ਉਹ ਸਿੱਧੇ ਆ ਉਹ ਸਿੱਧਾ ਅਮਰੀਕਾ 'ਚ ਜਾ ਕੇ ਉਤਰਨਗੇ ਨਹੀਂ ਮੈਂ ਇਹ ਕਹਿਣਾ ਚਾਹੁੰਦਾ ਸੀਗਾ ਕਿ ਅੱਜ ਜਿਹੜੀਆਂ ਖਬਰਾਂ ਬੀਤੇ ਕੱਲ ਜਿਹੜਾ ਅਮਰੀਕਨ ਜਹਾਜ਼ ਦੇ ਉੱਤੇ ਜਿਹੜੇ ਸਾਡੇ ਦੂਸਰੇ ਤੋਂ ਰਿਪੋਰਟ ਹੋ ਕੇ ਭਾਰਤੀਆ 104 ਪਾਰਤੀ ਉਹਨਾਂ ਬਾਅਦ ਇਹ ਸਵੇਦੇ ਕੱਲ ਤਾਂ ਇਹ ਖਬਰਾਂ ਜਿਆਦੀਆਂ ਪ੍ਰਕਾਸ਼ਿਤ ਨਹੀਂ ਹੋਈਆਂ ਪਰ ਜਦੋਂ ਉਹ ਬੰਦੇ ਹੋਰ ਮਿਲੇ ਉਹਨਾਂ ਨੇ ਜਿਹੜੀ ਹੱਡ ਬੀਤੀ ਸੁਣਾਈ ਜਿਹੜਾ ਉਹਨਾਂ ਨੇ ਕਿਹਾ ਕਿ ਸਾਨੂੰ ਹੱਥਕੜੀਆਂ ਲਾ ਕੇ ਲੈਂਦਾ ਸਾਨੂੰ ਪੈਰਾਂ ਨੂੰ ਜ਼ੰਜੀਰਾਂ ਜਿਹੜੀਆਂ ਉਹ ਮਾਰ ਕੇ ਰੈਂਦਾ ਮੈਂ ਸਮਝਦਾ ਕਿ ਮਨੁੱਖੀ ਹੱਦਕਾਦਾਂ ਦੀ ਜਿਹੜੀ ਆ ਬਹੁਤ ਵੱਡੀ ਕੋਰ ਅਲੰਘਣਾ ਹੈ ਸਦਿਆਂ ਨੂੰ ਨਾ ਸਮਝਣ ਦੀ ਲੋੜ ਹੈ ਮੈਂ ਤੁਹਾਨੂੰ ਮੀਡੀਆ ਵਾਲੇ ਦੋਸਤਾਂ ਨੂੰ ਕਹੂੰਗਾ ਇਹ ਜੋ ਕੁਝ ਹੋਇਆ ਜਾਂ ਹੋਣਾ ਹੈ ਇਹਨੂੰ ਬੜੀ ਗੰਭੀਰਤਾ ਨਾਲ ਸਮਝਣ ਦੀ ਲੋੜ ਹੈ ਇੱਕ ਤਾਂ ਮਤਲਬ ਜਿਹੜਾ ਇੰਨੀ ਕਾਲੀ ਦੇ ਵਿੱਚ ਮੈਂ ਕਿਨ ਫੌਜ ਦਾ ਜਹਾਜ਼ ਵਰਤਿਆ ਗਿਆ ਉਹਨੂੰ ਇੱਥੇ ਲਿਆਂਦਾ ਗਿਆ ਉਹ ਜਿਸ ਢੰਗ ਨਾਲ ਇੰਨੀ ਲੰਮੀ ਫਲਾਈਟ ਦੇ ਵਿੱਚ ਇਹਦਾ ਖਿਆਲ ਜਿੱਥੋਂ ਚੱਲੇ ਉੱਥੋਂ ਘਟੋ-ਘਟ ਵੀ ਦੇ ਸਿੱਧੇ ਵੀ ਆਏ ਹੋਣਗੇ ਰਸਤੇ ਜੇ ਥੋੜਾ ਤੇਲ ਵੀ ਲਿਆ ਹੋਊ 18 ਘੰਟੇ ਤੋਂ ਕੱਟ ਕੇ ਤੇ ਫਲਾਈਟ ਦੇ ਆਉਂਦੀ ਅਮਰੀਕਾ ਦੇ ਕਿਸੇ ਕੋਨੇ ਦੇ ਵਿੱਚੋਂ 18 ਘੰਟੇ ਦੀ ਲਗਾਤਾਰ ਫਲਾਈਟ ਤੋਂ ਲਈ ਜਹਾਜ਼ ਉਹ ਜੂਸ ਕੀਤਾ ਗਿਆ ਜਿਹੜਾ ਜੱਤ ਦੀ ਜਹਾਜ਼ ਨਹੀਂ ਸੀਗਾ ਜਿਹੜਾ ਫੌਜ ਦਾ ਜਹਾਜ਼ ਸੀਗਾ ਜਿਹਦੇ ਵਿੱਚ ਬੰਦਾ ਸੀਟ ਤੇ ਕੋਈ ਸੀਟਾ ਸੁਟਾ ਹੁੰਦੀਆਂ ਕੁਛ ਨਹੀਂ ਹੁੰਦੀਆਂ ਥੱਲੇ ਹੀ ਫੱਟੇ ਲੱਗੇ ਹੁੰਦੇ ਆ ਉਹਦੇ ਤੇ ਉਹਨਾਂ ਨੂੰ ਵਹਾ ਕੇ ਲੈ ਜਾਂਦਾ ਇਹ ਇੱਕ ਬਹੁਤ ਮੈਂ ਸਮਝਦਾ ਕਿ ਜਿੱਦਾਂ ਉਹਨਾਂ ਨੂੰ ਲਿਆਂਦਾ ਗਿਆ ਜਹਾਜ਼ ਦੇ ਅੰਦਰ ਕਿਉਂਕਿ ਜਦੋਂ ਉਹ ਬਾਹਰ ਆਏ ਉਦੋਂ ਤੋਂ ਉਹਨਾਂ ਦੀਆਂ ਬੇੜੀਆਂ ਵਗੈਰਾ ਲੱਥੀਆਂ ਸੀ ਪਰ ਜਦੋਂ ਮੁੰਡੇ ਬਚਾਦੇ ਉੱਥੋਂ ਬਾਹਰ ਆਏ ਕੱਲ ਉਹਨਾਂ ਨੇ ਬਾਹਰ ਆ ਕੇ ਵੱਖ-ਵੱਖ ਥਾਵਾਂ ਤੇ ਜਾ ਕੇ ਆਪਣੇ ਘਰਾਂ 'ਚ ਦੱਸਿਆ ਕਿ ਸਾਨੂੰ ਇਦਾਂ ਇਦਾਂ ਲਿਆਂਦਾ ਗਿਆ ਇੱਕ ਤਾਂ ਇਹ ਬਹੁਤ ਉੂਲ ਕਿਸਮ ਦੀ ਜਿਹੜੀ ਇਹ ਘਟਨਾ ਮਤਲਬ ਇਹਨੂੰ ਇਸ ਹੱਬ ਨਾਲ ਸਾਨੂੰ ਉਹ অপরাধੀ ਮੰਨ ਲਿਆ ਗਿਆ ਜਦੋਂ ਕਿ ਉਹ অপরাধੀ ਨਹੀਂ ਹੈ ਮੈਂ ਉਹਨਾਂ ਨੂੰ ਉਪਰਾਧੀ ਨਹੀਂ ਮੰਨਦਾ ਉਹਨਾਂ ਦੇ ਨਾਲ ਜਿਹੜਾ ਬਤਿਹਦਾ ਕੀਤਾ ਗਿਆ ਉਹ ਬਹੁਤ ਨੀਵੇਂ ਲੈਵਲ ਦਾ ਕੀਤਾ ਗਿਆ ਉਹ ਉਪਰਾਧੀ ਨਹੀਂਗੇ ਉਹ ਅਪਰਾਧ ਦਾ ਸ਼ਿਕਾਰ ਹੋਗੇ ਇਹ ਤੁਸੀਂ ਵੀ ਇਹਦੀ ਗੱਲ ਫੇਰ ਨੋਟ ਕਰਿਓ ਉਹ ਪਰਾਧੀ ਨਹੀਂਗੇ ਉਹ ਅਪਰਾਧ ਦਾ ਸ਼ਿਕਾਰ ਹੋਗੇ ਕਿ ਜਿਹੜਾ ਇਹ ਸਰ ਦਾ ਸਿਸਟਮ ਆ ਉਹਨਾਂ ਨੇ ਕੱਲ ਮੈਨੂੰ ਦੱਸਿਆ ਕਿ 40 40 45 45 ਲੱਖ ਰੁਪਏ ਦਿੱਤਾ ਉਹਨਾਂ ਨੂੰ ਕਿਹਾ ਗਿਆ ਸੀ ਕਿ ਉਹਨਾਂ ਦੇ ਵੀਜ਼ੇ ਜਿਹੜੇ ਆ ਉਹ ਸਿੱਧੇ ਆ ਉਹ ਸਿੱਧਾ ਅਮਰੀਕਾ ਚ ਜਾ ਕੇ ਉਤਰਨਗੇ ਕੋਈ ਗੈਰ ਕਾਨੂੰਨੀ ਮਤਲਬ ਵੀਜ਼ਾ ਨਹੀਂ ਹੈ ਤੇ ਉਹਨਾਂ ਵਿਚਾਰਿਆਂ ਨੇ ਪੈਸੇ ਵੀ ਤਾਂ ਇਹਨੇ ਦਿੱਤੇ ਉਹਨਾਂ ਨਾਲ ਇਹ ਇੱਕ ਅਪਰਾਧਿਕ ਕਾਰਵਾਈ ਹੋਈ ਕਿ ਉਹਨਾਂ ਨੂੰ ਅਸਲੀ ਵੀਜ਼ੇ ਦੇ ਪੈਸੇ ਲੈ ਕੇ ਝਾਲੀ ਵੀਜ਼ਾ ਦੇ ਉੱਤੇ ਉਹਨਾਂ ਨੂੰ ਉੱਥੇ ਭੇਜ ਕੇ ਜਿਹੜਾ ਮੈਕਸੀਕੋ ਵਰਗੇ ਥਾਵਾਂ ਤੇ ਜਾਂ ਹੋਰ ਥਾਵਾਂ ਤੋਂ ਜਿੱਥੇ ਉਹਨਾਂ ਨੂੰ ਮੁੜ ਕੇ ਬਾਰਡਰ ਜਿਹੜਾ ਟਪਾਇਆ ਗਿਆ ਇੱਕ ਤਾਂ ਵੱਲਾ ਇਹ ਇਹ ਗੱਲ ਜਿਹੜੀ ਆ ਮੈਂ ਕਹਿਣੀ ਚਾਹੁੰਦਾ ਕਿ ਉਹ ਵਿਚਾਰੇ ਜਿਸ ਤੰਗ ਨਾਲ ਉਹਨਾਂ ਨੂੰ ਪੇਸ਼ ਕੀਤਾ ਗਿਆ ਜਿਸ ਤੰਗ ਨਾਲ ਫਤਿਹ ਦਾ ਕੀਤਾ ਗਿਆ ਉਸਰ ਅ ਅਪਰਾਧੀ ਨਹੀਂ ਸੀਗੇ ਤੇ ਮਨੁੱਖੀ ਅਧਿਕਾਰਾਂ ਦੀ ਇੱਕ ਇੱਕ ਹੋਰ ਉਲੰਘਣਾ ਇਦਾਂ ਲਿਓਣਾ ਜਿਹੜਾ ਮੈਂ ਸਮਝਦਾ ਕਿ ਬਹੁਤ ਹੀ ਮਾੜਾ ਜਿਹੜਾ ਉਹਨਾਂ ਨੇ ਕੀਤਾ ਕਿ ਉਹਨਾਂ ਨੇ ਕੋਈ ਸਦੋ ਕੋਈ ਟੈਰਿਸਟ ਥੋੜੇ ਹੀ ਬਚਾਦੇ ਉੱਤੇ ਰੋਟੀ ਦੁੱਜੀ ਕਮਾਉਣ ਗਏ ਉੱਤੇ ਰੋਟੀ ਦੁੱਜੀ ਦੀ ਬਚਾਦੇ ਗਏ ਏਜੰਟਾਂ ਨੂੰ ਪੈਸੇ ਦੇ ਕੇ ਗਏ ਆਪਣੇ 40 40 45 45 ਲੱਖ ਰੁਪਇਆ ਦੇ ਕੇ ਗਏ ਆਪਣੇ ਪਤਵਾਰ ਪਾਲਣ ਵਾਸਤੇ ਗਏ ਸੀਗੇ ਪਤਵਾਰ ਕਰਨ ਵਾਸਤੇ ਨਹੀਂ ਗਏ ਪਦੋਂਦ ਨੂੰ ਉਹਨਾਂ ਦੇ ਨਾਲ ਵਾਰ ਜਿਹੜਾ ਅਪਰਾਧੀਆਂ ਨਾਲ ਕੀਤਾ ਗਿਆ ਦੂਜਾ ਜਿਹੜਾ ਸਮਝਣ ਦੀ ਲੋੜ ਹੈ ਜਿਹੜਾ ਉਹਨਾਂ ਕੋਲੋਂ ਕੱਲ ਸੀ ਸਮਝਿਆ ਬਹੁਤ سارے ਬੱਚਿਆਂ ਨੇ ਦੱਸਿਆ ਕਿ ਜਿਹੜੇ ਏਜੰਟ ਉਹ ਦੁਬਈ ਦੇ ਵਿੱਚ ਸੀਗੇ ਜਿਨ੍ਹਾਂ ਨੇ ਸਾਡੇ ਨਾਲ ਗੱਲ ਕਰਕੇ ਸਾਨੂੰ ਨੇ ਭੇਜਿਆ ਕੁਝ ਇੰਡੀਆ ਦੇ ਵੀ ਦੱਸੇ ਉਹਨਾਂ ਨੇ ਦੁਬਈ ਦੇ ਇੱਕ ਮੁੰਡਾ ਲੰਡਨ ਦਾ ਦੱਸਦਾ ਇੱਕ ਮੁੰਡਾ ਕਹਿੰਦਾ ਮੇਰੀ ਦੁਬਈ ਚ ਗੱਲ ਹੋਈ ਦੁਬਈ ਦੇ ਏਜੰਟ ਨੇ ਉਦੋਂ ਉਹ ਉੱਥੋਂ ਚੜੇ ਕੋਈ ਬੰਬਿਓ ਕੋਈ ਦਿੱਲੀਓ ਕੋ ਕਿਤੇ ਉੱਡ ਕੇ ਉੱਥੇ ਜਾ ਕੇ ਉੱਥੋਂ ਕੇ ਗਏ ਇੱਕ ਤੇ ਜਿਹੜਾ ਇਹ ਮਨੁੱਖੀ ਤਸਕਰੀ ਤੁਸੀਂ ਨੋਟ ਕਰ ਦਿਓ ਜਿਹੜਾ ਬੱਛ ਬਦ ਬੋਧ ਹੈ ਜਿਹੜਾ ਇਹ ਮਨੁੱਖੀ ਤਸਕਰੀ ਦਾ ਧੰਦਾ ਹੁੰਦਾ ਇਹ ਇੱਕ ਇੰਟਰਨੈਸ਼ਨਲ ਨੈਟਵਰਕ ਹੈ ਇਹਦੇ ਵਿੱਚ ਬਈ ਤੋਂ ਲੈ ਕੇ ਬੰਬੇ ਦਿੱਲੀ ਪੰਜਾਬ ਦੇ ਕੁਝ ਹਿੱਸਿਆਂ ਤੋਂ ਲੈ ਕੇ ਲੰਡਨ ਨਿਊਯਾਰਕ ਤੱਕ ਇਹਦੀਆਂ ਜੜ੍ਹਾਂ ਨੇ ਪੂਰੇ ਵਰਲਡਵਾਈਡ ਦੇ ਵਿੱਚ ਚੱਲਦਾ ਜਿਹੜਾ ਇਹ ਇਹ ਜਿਹੜਾ ਗੈਂਗ ਆ ਜਿਹੜਾ ਇਹ ਇਮੀਗ੍ਰੇਸ਼ਨ ਦਾ ਕੰਮ ਕਰਦੇ ਆ ਇਹ ਜਿਹੜਾ ਮਨੁੱਖੀ ਤਸਕਰੀ ਦਾ ਕੰਮ ਹੈ ਇੱਕ ਕੋਈ ਨਹੀਂ ਹੈ ਪੂਰੇ ਵਰਲਡ ਦਾ ਇੱਕ ਨੈਟਵਰਕ ਹੈ ਔਰ ਇਹ ਵੀ ਇੱਕ ਮੈਂ ਤੁਹਾਨੂੰ ਕਹਿਣਾ ਚਾਹੁੰਦਾ ਤੁਸੀਂ ਡੋਟ ਰੱਖਿਓ ਜਿੰਨੇ ਬੰਦੇ ਮੈਂ ਕੱਲ ਪੁੱਛਿਆ ਔਰ ਮੈਨੂੰ ਹੋਰ ਵੀ ਬਹੁਤ ਬੰਦੇ ਨੇ ਦੱਸਿਆ ਕਿ ਇਹ ਬੰਦੇ ਸਾਰੇ ਜਾਂ ਤਾਂ ਦਿੱਲੀ ਤੋਂ ਚੜਦੇ ਜਾ ਕੇ ਜਾਂ ਇਹ ਬੰਬੇ ਦੇਗੇ ਸ਼ਹਿਰ ਤੋਂ ਚੜਦੇ ਆ ਵੱਡਿਆ ਸ਼ਹਿਰਾਂ ਤੋਂ ਕੋਲਕਾਤਾ ਦੇਗੇ ਸ਼ਹਿਰ ਤੋਂ ਚੜਦੇ ਆ ਪੰਜਾਬ ਦੇ ਕਿਸੇ 에ਰਪੋਰਟ ਤੋਂ ਉਹਨਾਂ ਨੇ ਜੂਸ ਦੀ ਕਿਤਾ ਕਿਤੇ ਕਦੀ ਇੱਥੋਂ ਚੜੇ ਨਹੀਂ ਉਹ ਇੱਥੋਂ ਚੜਦੇ ਆ ਤਾਂ ਉਸੇ ਲਈ ਪਤਾ ਲੱਗ ਜਾਂਦਾ ਇਹਦਾ ਮਤਲਬ ਕਿ ਉਹ ਜਿਹੜਾ ਨੈਟਵਰਕ ਆ ਉਹਨਾਂ ਦੇ ਇਮੀਗ੍ਰੇਸ਼ਨ ਤੱਕ ਵੀ ਲਿੰਕ ਨੇ ਔਰ ਇਮੀਗ੍ਰੇਸ਼ਨ ਦੇ ਬੰਦੇ ਵੀ ਜਿਹੜੇ ਉਹਨਾਂ ਨਾਲ ਰਲੇ ਆ ਉਹਨਾਂ ਨੂੰ ਪਤਾ ਹੁੰਦਾ ਕਿ ਅੱਜ ਆ ਬੰਦਾ ਆ ਰਿਹਾ ਤੈਨੂੰ ਚੜਾਉਣਾ ਇਸ ਕਰਕੇ ਇਹ ਜਿਹੜਾ ਨੈਟਵਰਕ ਹੈ ਇਹਦੀ ਜਾਂਚ ਕਰਨੀ ਚਾਹੀਦੀ ਹੈ ਮੋਦੀ ਸਰਕਾਰ ਨੂੰ ਇੰਡੀਆ ਦੇ ਹੋਮ ਮਿਨਿਸਟਰੀ ਨੂੰ ਕਿ ਇਹ ਇਹ ਕੌਣ ਕੌਣ ਨੇ ਲੋਕ ਜਿਨ੍ਹਾਂ ਦੇ ਜਾਲ ਚ ਫਸ ਕੇ ਲੋਕ ਬਾਹਰ ਚਲੇ ਗਏ ਇਹ ਜਿਹੜਾ ਬਹੁਤ ਜ਼ਰੂਰੀ ਸਵਾਲ ਹੈ ਕਿ ਜਿਨ੍ਹਾਂ ਨੇ ਇਹਨਾਂ ਨੂੰ ਸੁਪਨੇ ਦਿਖਾਤੇ ਕਿ 45 ਲੱਖ ਰੁਪਇਆ ਦੋ 40 ਲੱਖ ਰੁਪਇਆ ਦੋ ਉਹ ਇੱਕ ਕੇਸ ਤੇ ਹਿਧਿਆਣਾ ਦਾ ਇਹ ਸੀਗਾ ਕਿ ਸ਼ਾਇਦ ਦੋ ਮੁੰਡਿਆਂ ਨੇ 2.5 ਕਰੋੜ ਸ਼ਾਇਦ ਕਹਿਦੇ ਹੋਏ ਮੁੰਡੇ ਕੇ ਤਹੀ 500 ਰੁਪਇਆ ਵੀ ਦਿੱਤਾ ਦੇਖੋ ਤੁਸੀਂ ਕਿੰਨਾ ਪੈਸਾ ਜਿਹੜਾ ਇਹ ਟਰੈਵਲ ਏਜੰਟ ਜਿਹੜਾ ਲੁੱਟ ਕੇ ਲੈ